ਇੱਕ ਤੇ ਗੋਰਿਆਂ ਨੇ ਰਾਜ ਭਾਗ ਦਲੀਪ ਸਿੰਘ ਦਾ ਉਦਾਂ ਹੀ ਠੱਗ ਲਿਆ, ਦੂਸਰਾ ਮਹਾਰਾਜਾ ਦਲੀਪ ਸਿੰਘ ਦਾ ਇਹਨਾਂ ਨੂੰ ਧਰਮ ਵੀ ਚੁੱਭਦਾ ਸੀ। ਮਹਾਰਾਜੇ ਦੇ ਸਿੱਖੀ ਸਿਧਾਂਤ ਤੇ ਫਰੰਗੀਆਂ ਨੇ ਪਹਿਲਾਂ ਹੀ ਛੁਡਵਾ ਦਿੱਤੇ ਸੀ। ਕਹਿੰਦੇ ਆ ਕਿ ਜਿੰਨਾ ਕਿਤਾਬਾਂ ਰਾਹੀਂ ਮਹਾਰਾਜੇ ਦੀ ਵਿੱਦਿਆ ਦਿੱਤੀ ਜਾਂਦੀ, ਉਹਨਾਂ ਵਿੱਚ ਸਭ ਤੋਂ ਜ਼ਿਆਦਾ ਈਸਾਈ ਮਤ ਦੀ ਵਡਿਆਈ ਕੀਤੀ ਜਾਂਦੀ ਸੀ। ਉਹਦੀ ਥਾਂ ਰੱਖਿਆ ਗਿਆ ਭਜਨ ਲਾਲ, ਜੋ ਬ੍ਰਾਹਮਣ ਤੋਂ ਈਸਾਈ ਬਣਿਆ ਹੋਇਆ। ਫਿਰ ਸਾਰਾ ਦਿਨ ਈਸਾਈ ਮਤ ਦੇ ਸੋਹਲੇ ਗਾਏ ਗਏ, ਜਾਂ ਇੰਜ ਸਮਝੋ ਕਿ ਇਸ ਨੂੰ ਰੱਖਿਆ ਇਸ ਵਾਸਤੇ ਸੀ ਕਿ ਮਹਾਰਾਜੇ ਵਿੱਚੋਂ ਸਿੱਖੀ ਸਿਧਾਂਤ ਕੱਢ ਕੇ ਈਸਾਈ ਧਰਮ ਭਰ ਦੇਵੇ। ਤੇ ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਬਹੁਤ ਖਾਸ ਜਾਣਕਾਰੀ ਆਵੇਗੀ। ਵੀਡੀਓ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਾਰਿਆਂ ਤੋਂ ਅਲੱਗ ਜਾਣਕਾਰੀ ਮਿਲੇਗੀ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ Mharaja Duleep singh ਦੀ। Mharaja Duleep singh ਨੂੰ ਜਦੋਂ ਲਾਹੌਰ ਤੋਂ ਬਾਹਰ ਲੈ ਕੇ ਜਾਣਾ ਸੀ ਤੇ ਉਸ ਵੇਲੇ ਗੋਰਿਆਂ ਦੇ ਇੰਤਜ਼ਾਮ ਕਿਵੇਂ ਦੇ ਸੀ, ਜਾਂ ਐਂ ਕਹਿ ਲਈਏ ਕਿ Mharaja Duleep singh ਨੂੰ ਈਸਾਈ ਕਿਵੇਂ ਬਣਾਉਣਾ, ਤਿਆਰੀਆਂ ਇੱਥੋਂ ਲਾਹੌਰ ਦੇ ਕਿਲ੍ਹੇ ਤੋਂ ਹੀ ਚੱਲ ਪਈਆਂ ਸੀ, ਕਿਉਂਕਿ ਜਦੋਂ ਬਾਹਰ ਕੱਢਿਆ ਉਸ ਤੋਂ ਉੱਥੋਂ ਹੀ ਤਿਆਰੀਆਂ ਚੱਲ ਪਈਆਂ। ਇਹ ਵੀਡੀਓ ਜ਼ਰੂਰ ਧਿਆਨ ਨਾਲ ਸੁਣਿਓ ਤੇ ਆਪਣੇ ਬੱਚਿਆਂ ਤੱਕ ਲੈ ਕੇ ਜਾਇਓ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਹਰ ਵਾਰੀ ਕਹੀਦਾ ਤੁਸੀਂ ਵੀਡੀਓ ਚੰਗੀਆਂ ਸ਼ੇਅਰ ਨਹੀਂ ਕਰਦੇ, ਚੰਗੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਆਸ ਕਰਦੇ ਆ ਤੁਸੀਂ ਸ਼ੇਅਰ ਜ਼ਰੂਰ ਕਰੋਗੇ ਤੇ ਵੀਡੀਓ ਤੁਹਾਡੇ ਪਸੰਦ ਆਊਗੀ। ਪਹਿਲਾਂ ਤਾਂ ਦਲੀਪ ਸਿੰਘ ਨੂੰ ਆਪਣੀ ਮਾਂ ਬੋਲੀ ਤੋਂ ਦੂਰ ਕਰਨਾ ਤੇ ਉਸ ਦੇ ਦਿਮਾਗ ਵਿੱਚ ਗੋਰਿਆਂ ਦੇ ਦੇਸ਼ ਬਾਰੇ ਵਧੀਆ ਤਸਵੀਰ ਬਣਾਉਣੀ, ਕਿਉਂਕਿ ਇਹ ਜਦੋਂ ਦਲੀਪ ਸਿੰਘ ਦੇ ਕੋਲ ਬਹਿੰਦੇ ਸੀ ਉਦੋਂ ਹੀ ਆਪਣੇ ਦੇਸ਼ ਬਾਰੇ ਬਹੁਤ ਵਧੀਆ ਵਧੀਆ ਗੱਲਾਂ ਕਰਿਆ ਕਰਦੇ ਸੀ। ਜਦੋਂ ਮਹਾਰਾਜੇ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਣਾ ਸੀ ਤਾਂ ਉਸ ਵੇਲੇ ਦਲੀਪ ਸਿੰਘ ਦੀ ਇਸ ਤਰ੍ਹਾਂ ਸਿਕਿਉਰਿਟੀ ਕੀਤੀ ਸੀ ਜਿਵੇਂ ਮੁਲਜ਼ਮ ਹੋਵੇ ਕੋਈ। ਤੁਸੀਂ ਕਹ ਲਓ ਵੀ ਚੱਪੇ ਚੱਪੇ ਤੇ ਸਿਕਿਉਰਿਟੀ ਤੇ ਕਿਸੇ ਨੂੰ ਮਿਲਣ ਨਹੀਂ ਦਿੱਤਾ, ਕਿਉਂਕਿ ਗੋਰਿਆਂ ਦੀ ਇਹ ਸਕੀਮ ਸੀ ਕਿ ਕੋਈ ਪੰਜਾਬੀ ਮਹਾਰਾਜ ਦੇ ਕੋਲ ਭਟਕਣ ਵੀ ਨਹੀਂ ਦੇਣਾ। ਡਲਹੌਜੀ ਨੂੰ ਇਹ ਹਾਲੇ ਵੀ ਡਰ ਸੀ ਕਿ ਦਲੀਪ ਸਿੰਘ ਕਿਤੇ ਹੱਥੋਂ ਨਾ ਨਿਕਲ ਜਾਏ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਫਤਿਹਗੜ੍ਹ ਸਾਹਿਬ ਤੋਂ ਦਲੀਪ ਸਿੰਘ ਨੂੰ ਮਨਸੂਰੀ ਜਾਣ ਦੀ ਆਗਿਆ ਮਿਲੀ। ਮਨਸੂਰੀ ਜਾਂਦਾ ਹੋਇਆ ਦਲੀਪ ਸਿੰਘ ਦਿੱਲੀ, ਮੇਰਠ ਤੇ ਕਈ ਹੋਰ ਜਗ੍ਹਾ ਸੈਰ ਕਰਦਾ। ਇਸੇ ਤਰ੍ਹਾਂ ਘੁੰਮਦਾ ਘੁਮਾਉਂਦਾ Mharaja Duleep singh Haridwar ਦੇ ਦਰਸ਼ਨਾਂ ਲਈ ਗਿਆ। ਉਸ ਵੇਲੇ ਨਾ ਉੱਥੇ ਬਹੁਤ ਸਾਰੇ ਪੰਜਾਬੀ ਪਹੁੰਚੇ ਸੀ। ਗੋਰਿਆਂ ਨੂੰ ਡਰ ਤੇ ਪਹਿਲਾਂ ਹੀ ਸੀ। ਉੱਥੇ ਮਹਾਰਾਜੇ ਨੂੰ ਹਾਥੀ ਤੇ ਬੈਠੇ ਨੂੰ ਪੰਜਾਬੀਆਂ ਨੇ ਪਛਾਣ ਲਿਆ। ਮਹਾਰਾਜੇ ਦੇ ਹਾਥੀ ਨੂੰ ਘੇਰੇ ਵਾਂਗ ਹੋ ਗਿਆ, ਮਤਲਬ ਘੇਰਾ ਪੈ ਗਿਆ ਇੱਕ ਵਾਰੀ ਪੰਜਾਬੀਆਂ ਦਾ। ਗੋਰਿਆਂ ਸਭ ਉਥਲ ਪੁਥਲ ਕਰਕੇ ਉੱਥੋਂ ਹਾਥੀ ਨੂੰ ਭਜਾ ਕੇ ਮਸੂਰੀ ਪਹੁੰਚ ਕੇ ਉੱਥੇ ਮਹਾਰਾਜੇ ਦੇ ਰਹਿਣ ਦਾ ਬੜੀ ਸਿਕਿਉਰਿਟੀ ਵਾਲੀ ਜਗ੍ਹਾ ਤੇ ਇੰਤਜ਼ਾਮ ਕੀਤਾ। ਫਿਰ 1850 ਵਿੱਚ ਲਾਗਨ ਦੀ ਘਰਵਾਲੀ ਆ ਗਈ। ਤੁਸੀਂ ਕਹਿ ਲਓ ਵੀ ਉਹ ਵੀ ਇਹਨਾਂ ਦੀ ਸਾਜ਼ਿਸ਼ ਸੀ, ਮਤਲਬ ਸਾਜ਼ਿਸ਼ ਦਾ ਹਿੱਸਾ ਸੀ। ਹੁਣ ਇਹਨਾਂ ਨੇ ਮਹਾਰਾਜੇ ਦੇ ਹਾਣ ਦੇ ਲੜਕੇ ਉਹਦੇ ਕੋਲ ਰਹਿਣ ਲਾ ਦਿੱਤੇ। ਗੋਰੇ ਅਫਸਰ ਵੀ ਚੰਗੀਆਂ ਮੋਟੀਆਂ ਤਨਖਾਹਾਂ ਵਾਲੇ Mharaja Duleep singh ਦੀ ਸਿਕਿਉਰਿਟੀ ਤੇ ਹੋਰ ਲਗਾ ਦਿੱਤੇ। ਉਹ ਕੋਈ ਰੱਖਿਆ ਵਾਸਤੇ ਨਹੀਂ ਸੀ, ਉਹ ਸਾਰੇ ਜਿੰਨੇ ਵੀ ਅਫਸਰ ਸੀ Mharaja Duleep singh ਨੂੰ ਈਸਾਈ ਬਣਾਉਣ ਤੇ ਜ਼ੋਰ ਲਾਉਂਦੇ ਸੀ, ਤੇ ਉਹ ਸਾਰਿਆਂ ਦਾ ਖਰਚਾ ਵੀ Mharaja Duleep singh ਨੂੰ ਹੀ ਦੇਣਾ ਪੈਂਦਾ ਸੀ। ਤੁਸੀਂ ਵੇਖੋ ਗੋਰਿਆਂ ਨੇ ਇੱਕ ਤੇ ਰਾਜ ਲੁੱਟਿਆ ਤੇ ਜੋ ਮਹਾਰਾਜੇ ਦੇ ਪੱਲੇ ਸੀ, ਉਹ ਵੀ ਹੌਲੀ ਹੌਲੀ ਕਰਕੇ ਉਹਨਾਂ ਨੇ ਝਾੜਿਆ। ਮਤਲਬ ਕਿ ਹੈ ਤਾਂ ਦਲੀਪ ਸਿੰਘ ਬਰੜੀ ਕੈਦ ਵਿੱਚ ਸੀ, ਪਰ ਅੰਗਰੇਜ਼ ਇਸ ਨੂੰ ਕਹਿੰਦੇ ਸੀ ਕਿ ਇਹ ਸਭ ਮਹਾਰਾਜੇ ਦੀ ਭਲਾਈ ਵਾਸਤੇ ਹੈ। ਹੁਣ ਆਉਨੇ ਆ ਮਹਾਰਾਜਾ ਈਸਾਈ ਕਿਵੇਂ ਬਣਿਆ। ਇੱਕ ਤੇ ਗੋਰਿਆਂ ਨੇ ਰਾਜ ਭਾਗ ਦਲੀਪ ਸਿੰਘ ਦਾ ਉਦਾਂ ਹੀ ਠੱਗ ਲਿਆ, ਦੂਸਰਾ Mharaja Duleep singh ਦਾ ਇਹਨਾਂ ਨੂੰ ਧਰਮ ਵੀ ਚੁੱਭਦਾ ਸੀ। ਅਸਲ ਕਹਾਣੀ ਤਾਂ ਉਦੋਂ ਹੀ ਸ਼ੁਰੂ ਹੋ ਗਈ ਸੀ ਜਦੋਂ ਮਹਾਰਾਜੇ ਨੂੰ ਪੰਜਾਬ ਚੋਂ ਬਾਹਰ ਕੱਢਿਆ, ਕਿਉਂਕਿ ਉਸ ਵੇਲੇ ਨਾ ਕੋਈ ਨਾਲ ਸਿੱਖ ਸੀ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀ ਤੇ ਨਾ ਪੰਜਾਬ ਦੇ ਕਿਸੇ ਪਤਵੰਤੇ ਸਿੱਖ ਨੂੰ ਮਹਾਰਾਜੇ ਨੂੰ ਮਿਲਣ ਦੀ ਆਗਿਆ ਸੀ। ਇੱਥੋਂ ਤੱਕ ਕਿ ਦਲੀਪ ਸਿੰਘ ਆਪਣੀ ਮਾਂ ਨੂੰ ਚਿੱਠੀ ਪੱਤਰ ਵੀ ਨਹੀਂ ਲਿਖ ਸਕਦਾ ਸੀ। ਇਤਿਹਾਸਕਾਰ ਲਿਖਦੇ ਆ ਕਿ ਜਿਹੜਾ ਗਵਰਨਰ ਬਣਾਇਆ ਸੀ ਉਹਦਾ ਨਾਂ ਸੀ ਲਾਗਨ। ਉਹਦੇ ਦਿਲ ਵਿੱਚ ਮਹਾਰਾਜੇ ਨੂੰ ਈਸਾਈ ਬਣਾਉਣ ਦੀ ਬੜੀ ਵੱਡੀ ਇੱਛਾ ਸੀ। ਲਾਗਨ ਇਸ ਚਿੱਠੀ ਵਿੱਚ ਆਪਣੀ ਪਤਨੀ ਨੂੰ ਲਿਖਦਾ, 6 ਮਈ 1849 ਈਸਵੀ ਨੂੰ ਲਿਖਦਾ, ਕਹਿੰਦਾ ਕਿ ਦਲੀਪ ਸਿੰਘ ਮੇਰੇ ਕੋਲ ਅੰਗਰੇਜ਼ੀ ਬੜੀ ਖੁਸ਼ ਹੋ ਕੇ ਪੜ੍ਹਦਾ ਹੈ, ਉਹਨੂੰ ਮੈਂ ਅੰਜੀਲ ਦਾ ਸਿਧਾਂਤ ਵੀ ਲਿਖਣ ਵਾਸਤੇ ਦਿੱਤਾ। ਲਾਗਨ 15 ਫਰਵਰੀ 1850 ਈਸਵੀ ਨੂੰ ਫਿਰ ਚਿੱਠੀ ਵਿੱਚ ਲਿਖਦਾ, ਕਹਿੰਦਾ ਮੇਰੀ ਕੋਸ਼ਿਸ਼ ਹੈ ਕਿ ਬਾਲਕ ਦਲੀਪ ਸਿੰਘ ਤੇ ਸ਼ਹਿਜ਼ਾਦੇ ਸ਼ਿਵਦੇਵ ਸਿੰਘ ਤੇ ਬਤੌਰ ਈਸਾਈ ਸਾਡਾ ਚੰਗਾ ਅਸਰ ਪੈ ਰਿਹਾ। ਇਸੇ ਤਰ੍ਹਾਂ ਸਾਡੀ ਵਲਾਇਤ ਦੀ ਰਹਿਣੀ ਬਹਿਣੀ ਤੇ ਅੰਗਰੇਜ਼ ਇਸਤਰੀ ਦੇ ਚਾਲ ਚਲਨ ਸ਼ਰਧਾ ਉੱਤੇ ਦਿਲ ਵਿੱਚ ਬਹੁਤ ਪੈਦਾ ਕੀਤੀ ਜਾਵੇ। ਮਤਲਬ ਕਹਿੰਦਾ ਵੀ ਉਹਦੇ ਦਿਲ ਵਿੱਚ ਹੋਰ ਇੱਛਾ ਪੈਦਾ ਕਰੂੰਗਾ ਮੈਂ ਕਿ ਸਾਡੀ ਰਹਿਣੀ ਬਹਿਣੀ ਕਿਵੇਂ ਦੀ ਹੈ ਤੇ ਸਾਡੀ ਇਸਤਰੀਆਂ ਕਿਵੇਂ ਰਹਿੰਦੀਆਂ। ਮਹਾਰਾਜੇ ਦੇ ਸਿੱਖੀ ਸਿਧਾਂਤ ਤੇ ਫਰੰਗੀਆਂ ਨੇ ਪਹਿਲਾਂ ਹੀ ਛੁਡਵਾ ਦਿੱਤੇ ਸੀ। ਦਲੀਪ ਸਿੰਘ ਦੇ ਹਜ਼ੂਰੀ ਨੌਕਰ ਕਰੀਮ ਬਖਸ਼ ਕੋਲ ਇੱਕ ਅੰਜੀਲ ਸੀ ਜੋ ਫਾਰਸੀ ਵਿੱਚ ਦਲੀਪ ਸਿੰਘ ਨੂੰ ਪੜ੍ਹ ਕੇ ਸੁਣਾਉਂਦਾ ਹੁੰਦਾ ਸੀ। ਦੂਜਾ ਉਹ Mharaja Duleep singh ਦਾ ਫਾਰਸੀ ਦਾ ਉਸਤਾਦ ਵੀ ਸੀ। ਕਹਿੰਦੇ ਆ ਕਿ ਜਿੰਨਾ ਕਿਤਾਬਾਂ ਰਾਹੀਂ ਮਹਾਰਾਜੇ ਦੀ ਵਿੱਦਿਆ ਦਿੱਤੀ ਜਾਂਦੀ, ਉਹਨਾਂ ਵਿੱਚ ਸਭ ਤੋਂ ਜ਼ਿਆਦਾ ਈਸਾਈ ਮਤ ਦੀ ਵਡਿਆਈ ਕੀਤੀ ਜਾਂਦੀ ਸੀ। ਥੋੜੇ ਸਮੇਂ ਵਿੱਚ ਪਿੱਛੋਂ ਕਰੀਮ ਬਖਸ਼ ਨੌਕਰੀ ਛੱਡ ਕੇ ਪੰਜਾਬ ਆ ਗਿਆ। ਉਹਦੀ ਥਾਂ ਰੱਖਿਆ ਗਿਆ ਭਜਨ ਲਾਲ, ਜੋ ਬ੍ਰਾਹਮਣ ਤੋਂ ਈਸਾਈ ਬਣਿਆ ਹੋਇਆ। ਫਿਰ ਸਾਰਾ ਦਿਨ ਈਸਾਈ ਮਤ ਦੇ ਸੋਹਲੇ ਗਾਏ ਗਏ, ਜਾਂ ਇੰਜ ਸਮਝੋ ਕਿ ਇਸ ਨੂੰ ਰੱਖਿਆ ਇਸ ਵਾਸਤੇ ਸੀ ਕਿ ਮਹਾਰਾਜੇ ਵਿੱਚੋਂ ਸਿੱਖੀ ਸਿਧਾਂਤ ਕੱਢ ਕੇ ਈਸਾਈ ਧਰਮ ਭਰ ਦੇਵੇ। ਤੇ ਹੋਰ ਕਈ ਮਨਮਤ ਮਨ ਘੜਤ ਸਾਖੀਆਂ ਸੁਣਾਈਆਂ ਜਾਣ ਲੱਗੀਆਂ, ਜੋ ਸਿੱਟਾ ਇਹ ਨਿਕਲਿਆ ਕਿ ਮਹਾਰਾਜੇ ਨੂੰ ਅੰਗਰੇਜ਼ ਬੱਚਿਆਂ ਨਾਲ ਖੇਡਦੇ ਖੇਡਦੇ ਆਪਣੇ ਵਾਲ ਓਪਰੇ ਓਪਰੇ ਲੱਗਣ ਲੱਗੇ। ਇਤਿਹਾਸਕਾਰ ਲਿਖਦੇ ਆ ਕਿ ਦਲੀਪ ਸਿੰਘ ਮੰਨ ਗਿਆ ਸੀ ਕਿ ਮੈਂ ਈਸਾਈ ਹੋਣਾ ਚਾਹੁੰਦਾ। ਫਿਰ ਇੱਕ ਵਾਰ ਲੇਡੀ ਲਾਗਨ ਦੇ ਨਾਲ ਮਹਾਰਾਜਾ ਸ਼ੇਰ ਸਿੰਘ ਦੀ ਪਤਨੀ ਨੂੰ ਮਿਲਣ ਆਇਆ। ਸ਼ੇਰ ਸਿੰਘ ਦੀ ਪਤਨੀ ਨੇ ਫਰੂਟ ਵਾਲਾ ਸ਼ਰਬਤ ਬਣਾਇਆ ਤੇ ਦਲੀਪ ਸਿੰਘ ਨੂੰ ਦਿੱਤਾ। ਕਹਿੰਦੇ ਆ ਕਿ ਦਲੀਪ ਸਿੰਘ ਨੇ ਉਸ ਵੱਲ ਵੇਖਿਆ ਤੱਕ ਨਹੀਂ। ਫਿਰ ਉਸ ਗਲਾਸ ਨੂੰ ਲੇਡੀ ਲਾਗਨ ਨੇ ਫੜਿਆ ਤੇ ਜੂਸ ਪੀਤਾ। ਫਿਰ ਰਾਣੀ ਨੇ ਉਸੇ ਗਲਾਸ ਜੂਠੇ ਵਿੱਚ ਸ਼ਰਬਤ ਪਾ ਕੇ ਮਹਾਰਾਜੇ ਵੱਲ ਕੀਤਾ। ਦਲੀਪ ਸਿੰਘ ਨੇ ਝਟਪਟ ਫੜ ਕੇ ਪੀ ਲਿਆ। ਰਾਣੀ ਉਸੇ ਵੇਲੇ ਸਮਝ ਗਈ ਕਿ ਮਹਾਰਾਜੇ ਨੇ ਧਰਮ ਤਿਆਗ ਦਿੱਤਾ ਤੇ ਹੁਣ ਸਿੱਖਾਂ ਦਾ ਪੈਰੋਕਾਰ ਸ਼ਿਵਦੇਵ ਸਿੰਘ ਨੂੰ ਬਣਾਇਆ ਜਾਵੇ। ਹਾਲੇ ਇਹ ਗੱਲ ਦੀਆਂ ਗੱਲਾਂ ਹੀ ਚੱਲ ਰਹੀਆਂ ਕਿ ਸ਼ਿਵਦੇਵ ਸਿੰਘ ਨੂੰ ਸਿੱਖਾਂ ਦਾ ਇੱਕ ਰਾਜਾ ਜਾਂ ਮੁਖੀਆ ਬਣਾਇਆ ਜਾਵੇ, ਪਰ ਇਹ ਕਿੱਥੇ ਪੂਰਾ ਹੋਣ ਦੇਣਾ ਸੀ। ਫਿਰ ਡਲਹੌਜੀ ਨੇ ਇੱਕ ਚਿੱਠੀ ਰਾਹੀਂ ਤਾੜਨਾ ਕੀਤੀ ਕਿ ਹੁਣ ਕਦੇ ਵੀ ਸਿੱਖਾਂ ਦਾ ਰਾਜ ਨਹੀਂ ਆਵੇਗਾ, ਪੰਜਾਬ ਦੀ ਰਾਜਗੱਦੀ ਖਤਮ ਕਰ ਦਿੱਤੀ ਗਈ ਹੈ, ਇਸ ਬਾਰੇ ਸੋਚਣਾ ਵੀ ਸਰਕਾਰ ਦੇ ਵਿਰੁੱਧ ਹੋਵੇਗਾ। ਅੰਤ ਨੂੰ ਜੋ ਹੋਇਆ ਉਹ ਸ਼ਾਇਦ ਕਦੇ ਨਾ ਸੋਚਿਆ ਹੋਵੇਗਾ। ਦਲੀਪ ਸਿੰਘ ਦਾ ਕੇਅਰ ਟੇਕਰ ਭਜਨ ਲਾਲ, ਜਿਸ ਦਾ ਕੰਮ ਸੀ ਕਿ ਮਹਾਰਾਜੇ ਨੂੰ ਅੰਜੀਲ ਪੜ੍ਹ ਕੇ ਸੁਣਾਉਣੀ। ਫਿਰ ਮਹਾਰਾਜਾ 2 ਦਸੰਬਰ ਨੂੰ ਚਿੱਠੀ ਲਿਖਦਾ ਲਾਗਨ ਨੂੰ, ਕਿਰਪਾ ਕਰਕੇ ਮੈਨੂੰ ਤੁਸੀਂ ਇੱਕ ਅੰਜੀਲ ਭੇਜੋਗੇ। ਫਿਰ 7 ਦਸੰਬਰ ਨੂੰ ਦਲੀਪ ਸਿੰਘ ਇੱਕ ਹੋਰ ਚਿੱਠੀ ਲਿਖਦਾ, ਕਹਿੰਦਾ ਕਿ ਮੈਂ ਅੰਜੀਲ ਪੜ੍ਹਨੀ ਸ਼ੁਰੂ ਕਰ ਦਿੱਤੀ। ਅੰਤ ਨੂੰ 9 ਦਸੰਬਰ ਨੂੰ ਫਿਰ ਚਿੱਠੀ ਲਿਖਦਾ ਤੇ ਕਹਿੰਦਾ ਈਸਾਈ ਬਣਨ ਦਾ ਮੈਂ ਪੱਕਾ ਮਨ ਬਣਾ ਲਿਆ। ਇਹ ਚ ਲਿਖਦਾ ਕਿ ਮੈਂ ਇਹ ਧਰਮ ਧਾਰਨ ਕਰਨ ਦਾ ਪੱਕਾ ਮਨ ਬਣਾ ਲਿਆ। ਤੇ ਅੱਗੇ ਕਹਿੰਦਾ ਕਿ ਜਿਸ ਧਰਮ ਵਿੱਚ ਮੈਂ ਪਹਿਲਾਂ ਹਾਂ ਉਸ ਦੀ ਸੱਚਾਈ ਤੇ ਮੈਨੂੰ ਸ਼ੱਕ ਹੈ, ਮੈਨੂੰ ਅੰਜੀਲ ਮਤ ਉੱਤੇ ਪੂਰਾ ਭਰੋਸਾ ਹੈ। ਤੁਹਾਨੂੰ ਇਹ ਗੱਲ ਦੱਸ ਦਈਏ ਕਿ ਉਸ ਵੇਲੇ ਮਹਾਰਾਜਾ ਦਲੀਪ ਸਿੰਘ ਦੀ ਉਮਰ ਸਿਰਫ 12.25 ਸਾਲ ਦੀ। ਹੁਣ ਅੱਗੇ ਫਿਰ ਕੈਪਟਨ ਤੇ ਲਾਗਨ ਦੀ ਚਿੱਠੀ ਰਾਹੀਂ ਗੱਲਬਾਤ ਹੁੰਦੀ ਹੈ ਤੇ ਅੰਗਰੇਜ਼ਾਂ ਦਾ ਸ਼ਾਤਰ ਦਿਮਾਗ ਇਹ ਵੀ ਸੀ, ਉਹ ਸੋਚਦਾ ਕਿ ਕਿਤੇ ਕੁਝ ਐਸਾ ਹੋ ਜਾਏ ਕਿ ਮਹਾਰਾਜੇ ਦੇ ਧਰਮ ਬਦਲਣ ਦੀ ਸਾਡੇ ਉੱਤੇ ਕੋਈ ਗੱਲ ਨਾ ਆਵੇ। ਗੋਰੇ ਇਹ ਵੀ ਸੋਚਦੇ ਸੀ ਕਿ ਦਲੀਪ ਸਿੰਘ ਦੀ ਉਹਦੇ ਸਿੱਖ ਸਾਥੀਆਂ ਨਾਲ ਨਾ ਕੋਈ ਹਮਦਰਦੀ ਹੋਵੇ ਤੇ ਨਾ ਹੀ ਪੰਜਾਬ ਦੇ ਲੋਕਾਂ ਦੀ ਦਲੀਪ ਸਿੰਘ ਨਾਲ। ਬੜੀ ਚਤਰਾਈ ਨਾਲ ਸਭ ਕੁਝ ਕਰ ਰਹੇ ਸੀ। ਆਖਰ ਨੂੰ ਉਹ ਮਨਹੂਸ ਦਿਨ ਵੀ ਆ ਗਿਆ, ਤਿਆਰੀਆਂ ਸ਼ੁਰੂ ਹੋ ਗਈਆਂ। ਇਹਨਾਂ ਫੈਸਲਾ ਕੀਤਾ ਕਿ ਇਹ ਰਸਮ ਉਸ ਦੇ ਘਰ ਵਿੱਚ ਹੀ ਕੀਤੀ ਜਾਵੇ, ਕਿਉਂਕਿ ਗੋਰਿਆਂ ਲਈ ਇਹ ਥਾਂ ਸਭ ਤੋਂ ਸੁਰੱਖਿਅਤ ਸੀ। ਇਹਨਾਂ ਨੇ ਬਿਨਾਂ ਬਹੁਤੀ ਧੂਮ-ਧਾਮ ਦੇ 20 ਕੁ ਅੰਗਰੇਜ਼ਾਂ ਨੇ ਤੇ ਇੰਨੇ ਕੁ ਦੇਸੀ ਨੌਕਰਾਂ ਦੇ ਸਾਹਮਣੇ ਦਲੀਪ ਸਿੰਘ ਨੇ ਬੈਪਤਿਸਮਾ ਲੈ ਲਿਆ। ਇਹ ਘਟਨਾ 8 ਮਾਰਚ 1853 ਨੂੰ ਹੋਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਤੇ ਸਿੱਖਾਂ ਦੇ ਤਖਤੋਂ ਲੱਥੇ ਬਾਦਸ਼ਾਹ ਦਲੀਪ ਸਿੰਘ ਨੇ ਸਿੱਖੀ ਤਿਆਗ ਕੇ ਈਸਾਈ ਧਰਮ ਧਾਰਨ ਕਰ ਲਿਆ। ਉਸ ਵੇਲੇ ਉਹ 14 ਸਾਲ 6 ਮਹੀਨੇ 4 ਦਿਨ ਦਾ। ਇਤਿਹਾਸਕਾਰ ਲਿਖਦੇ ਆ ਕਿ ਮਹਾਰਾਜਾ ਦਲੀਪ ਸਿੰਘ ਦੇ ਸਵਾ ਸਵਾ ਗਜ ਲੰਮੇ ਕੇਸ ਸੀ ਜੋ ਲੇਡੀ ਲਾਗਨ ਦੀ ਭੇਟ ਹੋ ਗਏ। ਕਹਿੰਦੇ ਆ ਜਿਹੜੀ ਸਿੱਖੀ ਸਰਦਾਰ ਬੁੱਢਾ ਸਿੰਘ ਹਾਸਲ ਕੀਤੀ ਸੀ, ਉਹ ਸਿੱਖੀ ਦਲੀਪ ਸਿੰਘ ਨੇ ਈਸਾਈ ਮਤ ਤੋਂ ਕੁਰਬਾਨ ਕਰ ਦਿੱਤੀ। ਉਸ ਦੇ ਈਸਾਈ ਹੋਣ ਤੇ ਗੋਰਿਆਂ ਦੀ ਖੁਸ਼ੀ ਸਾਂਭੀ ਨਾ ਜਾਵੇ। ਤੇ ਹੁਣ ਵਾਰੀ ਆ ਗਈ ਦਲੀਪ ਸਿੰਘ ਨੂੰ ਭਾਰਤ ਚੋਂ ਬਾਹਰ ਕੱਢਣ ਦੀ। ਲਾਗਨ ਜਦੋਂ ਤੋਂ ਮਹਾਰਾਜੇ ਦੇ ਕੋਲ ਆਇਆ ਸੀ, ਉਦੋਂ ਤੋਂ ਹੀ ਵਲਾਇਤ ਵੇਖਣ ਦੀ ਇੱਛਾ ਭਰਦਾ ਸੀ। ਹੁਣ ਇਹਨਾਂ ਦਾ ਪਲਾਨ ਸੀ ਕਿ ਇਹ ਮਹਾਰਾਜਾ ਸ਼ੇਰ ਸਿੰਘ ਦੇ ਪੁੱਤਰ ਸ਼ਿਵਦੇਵ ਸਿੰਘ ਨੂੰ ਵੀ ਨਾਲ ਭੇਜਿਆ ਜਾਵੇ, ਕਿਉਂਕਿ ਅੰਗਰੇਜ਼ਾਂ ਨੂੰ ਹਾਲੇ ਵੀ ਡਰ ਸੀ ਕਿ ਕਿਤੇ ਇਹ ਰਾਜ ਘਰਾਣੇ ਦਾ ਆਖਰੀ ਆਗੂ ਸ਼ਿਵਦੇਵ ਸਿੰਘ ਨਾ ਕਿਤੇ ਸਿੱਖ ਆਗੂ ਬਣ ਕੇ ਉੱਭਰ ਆਵੇ ਤੇ ਰਾਜ ਦੀ ਗੱਲ ਕਰਨ ਲੱਗੇ। ਸੋ ਚੰਗੀ ਸਲਾਹ ਇਹ ਆ ਕਿ ਇਹਨੂੰ ਵੀ ਵਲਾਇਤ ਭੇਜ ਦਿੱਤਾ ਜਾਵੇ। 31 ਜਨਵਰੀ 1854 ਈਸਵੀ ਨੂੰ ਕੋਰਟ ਵੱਲੋਂ ਆਗਿਆ ਮਿਲੀ। ਫਿਰ ਗੋਰਿਆਂ ਦੀਆਂ ਚਿੱਠੀਆਂ ਵਿੱਚ ਇਹ ਵੀ ਲਿਖਿਆ ਹੁੰਦਾ ਸੀ ਕਿ ਮੈਂ ਆਪ ਜੀ ਦਾ ਸੱਚਾ ਤੇ ਵਫਾਦਾਰ ਹਾਂ। ਇਸ ਤੋਂ ਬਾਅਦ ਭਜਨ ਲਾਲ ਤੇ ਹੋਰ ਕਈ ਜੋ ਬੱਚੇ ਵੀ ਨਾਲ ਖੇਡਣ ਨੂੰ ਆਉਂਦੇ ਸੀ। ਇਹਨਾਂ ਸਾਰਿਆਂ ਨੂੰ ਵੀ ਮਹਾਰਾਜੇ ਤੋਂ ਇਨਾਮ ਦਵਾਏ ਗਏ। ਬਸ ਕਿਸੇ ਨਾ ਕਿਸੇ ਬਹਾਨੇ ਲੁੱਟੀ ਗਏ। ਫਿਰ ਵੀ ਮਹਾਰਾਜੇ ਦੇ ਵਫਾਦਾਰ। ਮਾਰਚ 1854 ਈਸਵੀ ਨੂੰ ਫਤਿਹਗੜ੍ਹ ਸਾਹਿਬ ਤੋਂ ਨਿਕਲਿਆ। ਨਾਲ ਸ਼ਿਵਦੇਵ ਸਿੰਘ ਤੇ ਡਾਕਟਰ ਲਾਗਨ ਲੇਡੀ ਤੇ ਲਾਗਨ ਕਈ ਹੋਰ ਨੌਕਰ। ਫਿਰ ਕਈ ਥਾਈਂ ਸਟੇ ਤੋਂ ਬਾਅਦ ਕਲਕੱਤੇ ਪੁੱਜਾ। ਗੋਰੇ ਵਿੱਚ 21 ਤੋਪਾਂ ਦੀ ਸਲਾਮੀ ਵੀ ਦਿੰਦੇ ਰਹੇ। ਸ਼ਿਵਦੇਵ ਸਿੰਘ ਨੂੰ ਤਾਂ ਉਸਦੀ ਮਾਂ ਨੇ ਵਾਪਸ ਮੋੜ ਲਿਆ, ਕਿਉਂਕਿ ਉਹ ਪਹਿਲਾਂ ਨਹੀਂ ਚਾਹੁੰਦੀ ਸੀ ਕਿ ਮੇਰਾ ਪੁੱਤਰ ਵਲੈਤ ਜਾਵੇ। ਉਹਨੇ ਆਪਣੇ ਚਾਚੇ ਮੀਆਂ ਮਲਕ ਨੂੰ ਕਲਕੱਤੇ ਭੇਜ ਡਲਹੌਜੀ ਨਾਲ ਗੱਲ ਕਰਕੇ ਹੱਲ ਤੇ ਆਪਦਾ ਕਰ ਲਿਆ। ਫਿਰ 1854 ਨੂੰ ਮਹਾਰਾਜਾ ਕਲਕੱਤੇ ਤੋਂ ਵਲੈਤ ਜਾਣ ਲਈ ਜਹਾਜ਼ ਤੇ ਚੜ੍ਹਿਆ। ਇਸ ਤੋਂ ਬਾਅਦ ਮਿਸਰ ਵੇਖਿਆ। ਉਸ ਵੇਲੇ ਇੱਥੇ ਬੜੀ ਇੰਟਰਸਟਿੰਗ ਗੱਲ ਆ, ਕਹਿੰਦੇ ਆ ਕਿ ਜਦੋਂ ਉੱਥੇ ਮੰਗਤਿਆਂ ਨੂੰ ਪਤਾ ਲੱਗਾ ਕਿ ਇਹ ਹਿੰਦੁਸਤਾਨੀ ਸ਼ਹਿਜ਼ਾਦਾ, ਉਹ ਮਹਾਰਾਜੇ ਦੇ ਦੁਆਲੇ ਆ ਗਏ। ਮਹਾਰਾਜੇ ਨੇ ਵੀ ਦਾਨ ਦਿੱਤਾ, ਕਿਸੇ ਨੂੰ ਨਾਰਾਜ਼ ਨਹੀਂ ਕੀਤਾ। ਫਿਰ ਮਾਲਟਾ ਵੇਖਿਆ ਤੇ 1854 ਦੀ ਅੱਧੀ ਜੂਨ ਬੀਤਣ ਤੇ ਮਹਾਰਾਜਾ ਲੰਡਨ ਪਹੁੰਚ ਗਿਆ। ਲੰਡਨ ਵਿੱਚ ਵੀ ਮਹਾਰਾਜੇ ਲਈ ਗੋਰੀ ਸਰਕਾਰ ਇੱਕ ਘਰ ਬਣਵਾ ਰਹੀ ਸੀ, ਪਰ ਉਹ ਘਰ ਅਜੇ ਤਿਆਰ ਨਹੀਂ ਹੋਇਆ ਸੀ। ਫਿਰ ਮਹਾਰਾਜੇ ਨੂੰ ਇੱਕ ਹੋਟਲ ਵਿੱਚ ਠਹਿਰਾਇਆ ਗਿਆ। ਸੋ ਇਹ ਸੀ ਮਹਾਰਾਜੇ ਦੇ ਪੰਜਾਬ ਚੋਂ ਜਾਣ ਦੀ ਤੇ ਮਹਾਰਾਜਾ ਦਲੀਪ ਸਿੰਘ ਨੂੰ ਈਸਾਈ ਕਿਵੇਂ ਬਣਾਇਆ, ਉਸ ਦੇ ਬਾਰੇ ਜਾਣਕਾਰੀ। ਸੋ ਆਸ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ, ਤੁਸੀਂ ਆਪਣੇ ਬੱਚਿਆਂ ਨੂੰ ਦਿਖਾਓਗੇ, ਸੋ ਆਪਣੇ ਫੈਮਿਲੀ ਗਰੁੱਪਾਂ 'ਚ ਸ਼ੇਅਰ ਕਰੋਗੇ। ਚੰਗੀਆਂ ਵੀਡੀਓ ਨੂੰ ਸਪੋਰਟ ਕਰਿਆ ਕਰੋ। ਜੇ ਤੁਸੀਂ ਸਪੋਰਟ ਕਰੋਗੇ, Mharaja Duleep singh ਅੱਗੇ ਦੀ ਜ਼ਿੰਦਗੀ ਕਿਵੇਂ ਗੁਜ਼ਾਰਦਾ, ਆਪਾਂ ਉਸ ਗੱਲ ਤੇ ਵੀ ਕਰਾਂਗੇ। ਇੱਕ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟਾਂ 'ਚ ਪਤਾ ਲੱਗਦਾ ਕਿ ਤੁਸੀਂ ਇੱਕ ਚੰਗੀ ਚੀਜ਼, ਇੱਕ ਚੰਗੀਆਂ ਵੀਡੀਓ ਨੂੰ ਵੀ ਪਿਆਰ ਕਰਦੇ ਹੋ। ਗੰਦਮੰਦ ਤੇ ਬਹੁਤ ਸ਼ੇਅਰ ਹੁੰਦਾ ਜੇ, ਉਹ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨੂੰ ਭਾਵੇਂ ਨਾ ਕਰਿਆ ਕਰੋ।